ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਕੱਤਰ ਹੋਏ ਆ, ਇਹ ਮਸਲਾ ਕੀ ਹੈ ਜੀ?
ਮਸਲਾ ਪਿੰਡ ਰੱਲਾ ਦੀ ਇੱਕ ਲੜਕੀ ਸੀ ਜੋ ਐਡਵੋਕੇਟ ਸੀ ਲੁਧਿਆਣੇ। ਉਹ ਉਹ ਜਥੇਬੰਦੀ ਅ, ਕੋਈ ਪ੍ਰਤੀਬੱਧ ਨਾਂ ਦੀ ਜਥੇਬੰਦੀ ਹੈ ਜਿਨ੍ਹਾਂ ਨਾਲ ਉਹ ਕੁੜੀ ਜੁੜੀ ਹੋਈ ਸੀ। ਇਨਕਲਾਬੀ ਕਹਾਉਂਦੇ ਨੇ ਵੈਸੇ ਤਾਂ ਉਹ ਆਪਦੇ ਆਪ ਨੂੰ, ਪਰ ਜੋ ਉਹ ਲੜਕੀ ਨੇ ਉੱਥੇ ਖੁਦਕੁਸ਼ੀ ਕਰ ਲਈ, ਜਿਸ ਹਾਲਤ ਦੇ ਵਿੱਚ ਕੁੜੀ ਨੇ ਖੁਦਕੁਸ਼ੀ ਕੀਤੀ ਹੈ ਉਹ ਤੋਂ ਕੁਛ ਸ਼ੱਕ ਦੀ ਗੁੰਜਾਇਸ਼ ਪੈਦਾ ਹੋਈ। ਸਾਰੀਆਂ ਜਥੇਬੰਦੀਆਂ ਨੇ ਜਦੋਂ ਜਾ ਕੇ ਉੱਥੇ ਥੋੜ੍ਹੀ ਬਹੁਤੀ ਪੜਤਾਲ ਇਨੀਸ਼ੀਅਲ ਲੈਵਲ ਤੇ ਕੀਤੀ ਹੈ ਤਾਂ ਉਹ 'ਚੋਂ ਕਾਫੀ ਸ਼ੱਕ ਜ਼ਾਹਰ ਹੁੰਦਾ ਹੈ ਕਿ ਇਹਦੇ ਪਿੱਛੇ ਕੋਈ ਡੂੰਘੀ ਸਾਜ਼ਿਸ਼ ਹੈ ਉਹਨਾਂ ਜਥੇਬੰਦੀ ਵਾਲੇ ਲੋਕਾਂ ਦੀ। ਤਾਂ ਉਹਦੇ ਤੇ ਪੂਰੀ ਜਾਂਚ ਪੜਤਾਲ ਲਈ ਮਾਨਸਾ ਦੇ ਵਿੱਚ ਤੇ ਹੋਰ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਜਥੇਬੰਦੀਆਂ ਇਕੱਠੀਆਂ ਹੋ ਕੇ ਤਹੱਈਆ ਕਰ ਰਹੀਆਂ ਨੇ ਵੀ ਇਹਦੀ ਮੁਕੰਮਲ ਜਾਂਚ ਕੀਤੀ ਜਾਵੇ। ਅੱਜ ਬਾਬਾ ਬੂਝਾ ਸਿੰਘ ਭਵਨ ਵਿਖੇ ਜਥੇਬੰਦੀਆਂ ਦੀ ਮਾਨਸਾ ਦੀਆਂ ਦੀ ਮੀਟਿੰਗ ਹੋਈ ਹੈ। ਕਿਸਾਨ, ਮਜ਼ਦੂਰ ਤੇ ਵਿਦਿਆਰਥੀ, ਹ- ਸਾਰੇ ਤਬਕਿਆਂ ਦੀਆਂ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਤਾਂ ਕੁਝ ਫੈਸਲੇ ਲਏ ਗਏ ਨੇ, ਜਿਨ੍ਹਾਂ ਦੇ ਵਿੱਚ ਅਠਾਰਾਂ ਤਰੀਕ ਨੂੰ ਸਾਰਿਆਂ ਨੂੰ ਲੜਕੀ ਦੇ ਭੋਗ ਤੇ ਜਾਣ ਦੀ ਅਪੀਲ ਕੀਤੀ ਗਈ ਹੈ ਤੇ ਬਾਈ ਤਰੀਕ ਨੂੰ ਮਾਨਸਾ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਣ ਲਈ ਇੱਕ ਧਰਨੇ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਸਾਰਿਆਂ ਨੂੰ ਉਸ ਧਰਨੇ ਵਿੱਚ ਜਾਣ ਦੀ ਅਪੀਲ ਕੀਤੀ ਗਈ ਹੈ ਤਾਂ ਕਿ ਅਸੀਂ ਮਾਨਸਾ ਦੇ ਪ੍ਰਸ਼ਾਸਨ ਰਾਹੀਂ ਮੰਗ ਕਰਕੇ ਦਬਾਅ ਬਣਾਈਏ ਤਾਂ ਕਿ ਇਸ ਗੱਲ ਦੀ ਮੁਕੰਮਲ ਜਾਂਚ ਹੋ ਸਕੇ, ਤਾਂ ਕਿ ਧੀਆਂ ਭੈਣਾਂ ਜਿਹੜੀਆਂ ਨੇ ਇੱਦਾਂ ਦੇ ਵਰਤਾਰਿਆਂ ਤੋਂ ਸੁਰੱਖਿਅਤ ਹੋ ਸਕਣ।
ਅੱਜ ਜੋ ਜਥੇਬੰਦੀਆਂ ਇਕੱਤਰ ਹੋਈਆਂ ਨੇ, ਇਹ ਮਸਲਾ ਕੀ ਹੈ ਜੀ?
ਅ, ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਜੋ ਮਾਨਸਾ ਦੇ ਵਿੱਚ ਇੱਕ ਸੰਯੁਕਤ ਮੋਰਚੇ ਦੇ ਆਗੂ ਤੇ ਸਾਰੇ ਡਾਕਟਰ, ਮਾਸਟਰ, ਸਾਰੀਆਂ ਜਥੇਬੰਦੀਆਂ ਵਿਦਿਆਰਥੀਆਂ ਦੇ ਸਮੇਤ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਜਿਹੜਾ ਬਹੁਤ ਹੀ ਇੱਕ ਮੰਦਭਾਗੀ ਰੱਲੇ ਦੇ ਵਿੱਚ ਸਾਡੀ ਇੱਕ ਬੇਟੀ ਸੀਗੀ, ਉਹ ਲੁਧਿਆਣੇ ਦੇ ਵਿੱਚ ਕਿਸੇ ਪਾਰਟੀ ਕਹਿ ਦਈਏ ਨਾਲ ਉਹਦੇ ਨਾਲ ਕੰਮ ਧੰਦਾ ਕਰਦੇ ਸੀਗੇ। ਉਹਨਾਂ ਦੀ ਜੇ ਕਹਿ ਦਈਏ ਮੌਤ ਆ, ਉੱਥੋਂ ਦੇ ਜਿਹੜੇ ਦੋਸ਼ੀ ਹੈ ਜਿਨ੍ਹਾਂ ਦੇ ਨਾਲ ਉਹ ਕੁੜੀ ਕੰਮ ਕਰਦੀ ਸੀ, ਉਹਨਾਂ ਨੇ ਉਹਨਾਂ ਦੀ ਮੌਤ ਕੀਤੀ ਹੈ ਤੇ ਹਜੇ ਤੱਕ ਪੁਲਿਸ ਨੇ ਪੰਜ ਛੇ ਦਿਨ ਹੋ ਗਏ ਆ, ਕੋਈ ਵੀ ਜੇ ਕਹਿ ਦਈਏ ਕਾਰਵਾਈ ਨਹੀਂ ਕੀਤੀ, ਐਫ ਆਰ ਤੱਕ ਨਹੀਂ ਦਰਜ ਕੀਤੀ। ਉਸ ਦੇ ਰੋਸ ਵਜੋਂ ਅਸੀਂ ਬਾਈ ਤਰੀਕ ਨੂੰ ਮਾਨਸਾ ਡੀ ਸੀ ਦਫ਼ਤਰ ਦਾ ਘਿਰਾਓ ਕਰਕੇ ਮੰਗ ਪੱਤਰ ਦੇਵਾਂਗੇ ਵੀ ਫੌਰੀ ਤੌਰ ਤੇ ਜਿਹੜੀਆਂ ਇਲਾਕੇ ਦੀਆਂ ਜਥੇਬੰਦੀਆਂ ਨੇ, ਜਨਤਕ ਲੋਕ ਆ ਮਾਨਸਾ ਜ਼ਿਲ੍ਹੇ ਦੇ, ਉਹ ਇਕੱਠੇ ਕਚਹਿਰੀਆਂ 'ਚ ਹੋਣਗੇ ਬਾਈ ਤਰੀਕ ਨੂੰ ਤੇ ਅਠਾਰਾਂ ਤਰੀਕ ਨੂੰ ਭੋਗ ਤੇ ਅਸੀਂ ਅ, ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਤੇ ਉਸ ਬੱਚੀ ਦੇ ਭੋਗ ਤੇ ਅ, ਵੱਧ ਤੋਂ ਵੱਧ ਪਹੁੰਚੋ ਤੇ ਅਗਲੇ ਪ੍ਰੋਗਰਾਮ ਦਾ ਐਲਾਨ ਕਰੀਏ। ਜਿਹੜੇ ਇਹੋ ਜਿਹੇ ਲੋਕ ਨੇ, ਦਰਿੰਦੇ ਲੋਕ ਨੇ, ਉਹਨਾਂ ਨੂੰ ਗਾਹਾਂ ਵਾਸਤੇ ਆਪਣੀਆਂ ਧੀਆਂ ਭੈਣਾਂ ਦੀਆਂ ਜਿਹੜੀਆਂ ਅ, ਇੱਜ਼ਤਾਂ ਲੁੱਟਦੇ ਆ ਜਾਂ ਗੁੰਮਰਾਹ ਕਰਦੇ ਆ, ਆਪਣੀਆਂ ਬੇਟੀਆਂ ਨੂੰ ਆਪਾਂ ਬਚਾਉਣ ਦੇ ਵਿੱਚ ਸਫਲ ਹੋਈਏ।